ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ ਤੁਹਾਡੇ? ਅੱਜ ਮੈਂ ਕਿਹਾ ਇੱਕ ਵਾਰੀ ਹਲ ਜੇ ਫੇਰ ਮਾਰ ਦਈਏ, ਮੀਂਹ ਦਾ ਮੌਸਮ ਜਿਹਾ ਬਣਦਾ ਫਿਰਦਾ ਤੇ ਕਿਤੇ ਨਾ ਹੋਵੇ ਤੱਲਾ ਤੱਪਾ ਜਿਹਾ ਬਾਹਲਾ ਹੋ ਜੇ, ਤੇ ਇਸ ਕਰਕੇ ਅਸੀਂ ਮਾਰਨ ਆ ਗਏ ਹਲ ਜੇ ਸ਼ਾਮ ਨੂੰ। ਪਹਿਲਾਂ ਪਨੀਰੀ ਨੂੰ ਪਾਣੀ ਲਾਇਆ ਤੇ ਫੇਰ ਹੁਣ ਮਾਰ ਕੇ ਹਟੇ ਹਲ। ਥੋੜ੍ਹਾ ਜਿਹਾ ਥਾਂ ਰਹਿ ਗਿਆ ਸੀ, ਕੁਛ ਕੱਲ੍ਹ ਮਾਰਤੇ ਸੀ। ਅੰਕਲ ਲਾਈ ਜਾਂਦੇ ਆ ਤੱਲੇ ਬੂਟੇ ਜੇ ਨੂੰ ਅੱਗ, ਤੇ ਕੱਲ੍ਹ ਛਾਂਗੀ ਸੀ ਵੱਟ ਜੀ, ਤੇ ਅੰਕਲਾਂ ਦੇ ਵੀ ਅੱਗ ਲਾ ਦਈਏ ਇਹਨੂੰ, ਜੇ ਕਣੀਆਂ ਆਈਆਂ ਤਾਂ ਫੇਰ ਫੇਰ ਜੜਾਈਆਂ ਲਾ ਜਾਣੀਆਂ। ਇਸ ਕਰਕੇ ਹੁਣ ਅਸੀਂ ਨਾਲ ਇਹਨੂੰ ਦਿੰਨੇ ਮੱਤ ਤੇ ਨਾਲੇ ਵਾਹ ਕੇ ਹਟੇ ਆ ਬਾਹਣ, ਤੇ ਬਾਕੀ ਇੱਕ ਅੰਕਲ ਦੀਆਂ ਸੁਣਦੇ ਆ ਦੋ ਗੱਲਾਂ ਕੀ ਆਂਦੇ। ਹੁਣ ਤਾਂ ਵਾਰਤਾਲਾਪ ਹੋਈ ਨਹੀਂ ਚੰਗੀ ਤਰ੍ਹਾਂ ਅੰਕਲ ਨਾਲ, ਦੋ ਦਿਨ ਹੀ ਹੋ ਗਏ ਆ। ਅੱਜ ਸੁਣਦੇ ਆ ਗੱਲਬਾਤ ਅੰਕਲ ਤੋਂ ਕੀ ਕਹਿੰਦੇ ਆ। ਉਹ ਫਿਰਦੇ ਆ। ਆਹ ਆਪਣਾ ਜੰਗਲ ਹੈ ਜੀ, ਸਪੈਦਾ ਬੂਟਾ। ਇਹ ਆਉਂਦੀ ਵਾਰ ਨੂੰ ਸਾਰਾ ਚੱਕ ਦੇਣਾ ਆਪਾਂ, ਤੇ ਆਹ ਵੀ ਢੇੜਾ ਦੇਣਾ ਚੱਕ। ਇੱਕ ਪਹਿਲਾਂ ਉਹ ਜਿੱਥੇ ਟਰੈਕਟਰ ਖੜਾ ਉੱਥੇ ਬਹੁਤ ਵੱਡਾ ਸੀਗਾ, ਤਿੰਨ ਕਨਾਲਾਂ ਹੀ ਸੀ। ਐਤਕੀ ਉਹ ਚੱਕਿਆ ਪਿੱਛੇ ਜੇ। ਐਤਕੀ ਇਹਦੇ ਨਾਲ ਲਾਵਾਂਗੇ ਯੁੱਧ ਸੱਜਣੋਂ, ਤੇ ਸਪੈਦਿਆਂ ਦਾ ਆਪਣਿਆਂ ਦਾ ਉਦੋਂ ਨਾਲੇ ਵਾਹਵਾ ਹੋ ਜਾਣਗੇ ਆਉਂਦੀ ਵਾਰ ਨੂੰ। ਵਿੱਚ ਵਿੱਚ ਬੂਟੇ ਚੰਗੇ ਹੈਗੇ ਆ ਤੇ ਫਿਰ ਪੈਸੇ ਇਹਦੇ ਪੂਰੇ ਵੱਟੇ ਜਾਣਗੇ ਤੇ ਨਾਲੇ ਚੁਕਾ ਦਿਆਂਗੇ ਟਿੱਬਾ। ਇੱਕ ਲਾਈਨ ਆਪਣੀ ਉਧਰ ਖੜੀ ਸਫੈਦਿਆਂ ਦੀ, ਉਹ ਵੀ ਬਹੁਤ ਚੰਗੀ ਹੈ। ਇੱਕ ਆਹ ਖੜੀ। ਹੋਰ ਅੰਕਲ ਜੀ, ਮੈਂ ਕਿਹਾ ਯਾਰ ਵੀਡੀਓ ਬਣਾਈ ਨਹੀਂ, ਦੋ ਦਿਨ ਹੋ ਗਏ ਆ, ਤੇ ਮੈਂ ਕਿਹਾ ਅੰਕਲ ਦਾ ਹਾਲ ਚਾਲ ਪੁੱਛਦੇ ਚੱਲ ਕੇ। ਇਹਦੇ ਨਾਲ ਸਰੀਰ ਡਾਊਨੀ ਜੀ ਚ ਸੀਗਾ ਦੋ ਦਿਨ। ਅੰਕਲ ਤੈਨੂੰ ਪਤਾ ਲੱਗ ਹੀ ਗਿਆ ਨਾ ਕਿ ਨਹੀਂ ਲੱਗਿਆ ਸੀ?
ਅੱਜ
ਅੱਜ ਵੀ ਤੇ ਕੱਲ ਵੀ।
ਅੱਜ ਦਾ ਪਤਾ ਲੱਗਿਆ, ਅੱਜ ਰਾਤ ਦਾ।
ਅੱਛਾ, ਹੋਰ ਸੁਣਾਓ। ਅੱਜ ਐਨਕ ਨਹੀਂ ਲਾਈ ਅੰਕਲ?
ਉਹਦਾ ਫਰੇਮ ਟੁੱਟ ਗਿਆ।
ਫਰੇਮ ਟੁੱਟ ਗਿਆ? ਕੋਈ ਨਹੀਂ, ਹੋਰ ਲੈ ਆਵਾਂਗੇ ਜਾਂ ਸਾਧ
ਮੱਛਰ ਨਾ ਕੱਲ ਭੈਣ ਜੋ ਅੱਖ 'ਚ ਵੜ ਗਿਆ ਸੀ, ਅੱਧਾ ਤੇ ਵੜ ਗਿਆ, ਅੱਧਾ ਇੱਥੇ ਗੁੱਟ 'ਚ।
ਅੱਛਾ।
ਲਾਈਟ ਜਗਾ ਤਾ ਤੇ ਮੰਜਾ ਮੈਂ ਲੋਟ ਕਰਦਾ ਸੀ, ਭੈਣ ਪਤਾ ਨਹੀਂ ਕਿਹੇ ਜੀ ਭੈਣ ਵੱਡਾ ਜਿਸ ਤਰ੍ਹਾਂ ਸੀ ਅੱਖ 'ਚ ਪਤਾ ਨਹੀਂ ਭੈਣ।
ਤੇ ਉਹ ਰਾਤ ਨੂੰ ਦੂਜੀ ਲਾ ਲੈਣੀ ਸੀ ਕਾਲੀ ਜੀ ਬਿੰਦ, ਉਹ ਲਾ ਲਿਆ ਕਰਨਾ।
ਉਹ ਉਹਦੇ ਨਾ ਕਾਲੀ ਜੀ ਉਹ ਹੁੰਦਾ, ਉਹ ਜਮਾ ਬੰਦ ਹੈ, ਮੁੜਕਾ ਹੁੰਦਾ ਉਹਦੇ 'ਚ ਬਾੜੇ।
ਅੱਛਾ, ਉਹ ਹਾਂ ਜਮਾ ਉੱਤੇ ਉੱਤੇ ਲੱਗ ਜਾਂਦੀ ਅੱਖਾਂ ਦੇ ਹਨਾ।
ਜਮਾ ਹੁੰਦਾ, ਇਹਦੇ 'ਚ ਹਵਾ ਪੈਂਦਾ ਰਹਿੰਦਾ, ਮੁੜਕਾ ਨਹੀਂ ਆਉਂਦਾ।
ਕੋਈ ਨਹੀਂ, ਕੱਲ ਨੂੰ ਉੱਤੇ ਉੱਤੇ ਬਹਿ ਗਏ ਹੋਗੇ ਜਾਂ ਤਾਂ ਤੁਸੀਂ।
ਹਾਂ, ਨਹੀਂ ਨਹੀਂ, ਉੱਤੇ ਉੱਤੇ ਨਹੀਂ, ਆ ਇੱਥੇ ਹੀ ਹੋਇਆ, ਆਹ ਇੱਥੇ।
ਹਾਂ, ਅੱਛਾ ਅੱਛਾ, ਠੀਕ ਹੈ ਠੀਕ ਹੈ।
ਐ ਛੰਗਦਾ ਨਾ ਤੇ ਤੱਲਾ ਜਾਂ ਵੱਢਣ 'ਚ ਜ਼ੋਰ ਲੱਗਦਾ ਨਾ, ਚਰਕਾ ਵੱਜ ਗਿਆ ਭੈਣ ਚੋ ਟੁੱਟ ਕੇ, ਨਿੱਕਾ ਜਿਹਾ ਤਾਰ ਜੀ ਤਾਂ ਹੁੰਦਾ ਉਹ।
ਹਾਂ, ਆਹੋ ਸਹੀ ਗੱਲ। ਕੋਈ ਨਹੀਂ, ਆਪਾਂ ਕੱਲ ਨੂੰ ਹੋਰ ਲੈ ਆਵਾਂਗੇ ਅੰਕਲ। ਐਨਕ ਤਾਂ ਜ਼ਰੂਰੀ ਹੈ, ਹੁਣ ਆਪਾਂ ਝੋਨਾ ਲਾਵਾਂਗੇ ਨਾ।
ਹਾਂ ਜ਼ਰੂਰੀ।
ਕੋਈ ਪਾਣੀ ਦਾ ਛਿੱਟਾ ਜਾਂ ਕੋਈ ਆ ਵਾ।
ਸਭ ਤੋਂ ਵੱਡੀ ਗੱਲ ਤਾਂ ਮੱਝ ਪਸ਼ੂਆਂ ਦਾ ਤੂੜੀ ਪਾਉਂਦਾ ਉਦੋਂ ਉੱਠਦਾ, ਇੱਕ ਨਵਾਂ ਉਹਨੇ ਹੈ ਨਾ, ਉਦੋਂ ਪਾਉਂਦਾ ਪੂੰਛ, ਇਹ ਨਹੀਂ ਪਤਾ ਕਿੱਥੇ ਮਾਰਨਾ ਤੇ ਇਹ ਨਹੀਂ ਪਤਾ ਕਿੱਥੇ ਮਾਰਨਾ।
ਹਾਂ, ਹੂੰ, ਸਹੀ ਗੱਲ ਹੈ, ਮੱਝਾਂ ਦਾ ਕੰਮ ਤੈਨੂੰ ਪਤਾ ਐਂ ਹੁੰਦਾ।
ਤੇ ਜਿਹੜੇ ਇਨਕਾ ਰਹਿੰਦਾ ਨਾ, ਜੇ ਪੂੰਛ ਮਾਰ ਵੀ ਦਿੱਤਾ ਤਾਂ ਇਨਕਾ ਵੀ ਲੱਗਿਆ, ਅੱਖ ਅੱਖ 'ਚ ਤਾਂ ਨਹੀਂ ਪਿਆ।
ਹਾਂ, ਸਹੀ ਗੱਲ ਹੈ, ਬਿਲਕੁਲ ਬਿਲਕੁਲ।
ਆ ਤਾਂ ਕਰਕੇ ਮੈਂ ਕੱਲ ਦਾ ਕੱਲ ਪਰਸੋਂ ਛੰਗਿਆ ਸੀ, ਪਰਸੋਂ ਦਾ ਟੁੱਟਿਆ, ਕੱਲ ਵੀ ਮੈਂ ਉਹੀ ਤੁਰਿਆ ਫਿਰਦਾ ਰਿਹਾ, ਅੱਜ ਵੀ।
ਹੂੰ। ਤੇ ਮੈਨੂੰ ਦੱਸਿਆ ਨਾ, ਆਪਾਂ ਲੈ ਹੀ ਆਉਂਦੇ ਅੱਜ।
ਉਹ ਯਾਰ ਤੂੰ ਉਦੋਂ ਮੇਰੇ ਨਾਲ ਤਾਂ ਗੱਲ ਹੀ ਨਹੀਂ ਕੀਤਾ, ਮੈਂ ਤਾਂ ਤਾਂ ਦੋ ਦਿਨ ਤਾਂ ਮੈਂ ਮਾਲ ਵੀ ਨਹੀਂ ਲਿਆ। ਆਹੋ, ਅੱਜ ਮੈਂ ਅੱਜ ਤੜਕੇ ਮੈਂ ਕਿਹਾ ਪੱਠੇ, ਮੈਂ ਕਿਹਾ ਹੁਣ ਜਾਣਾ, ਸੁੱਤਾ ਪਿਆ ਹੋਣਾ, ਮੈਨੂੰ ਕੀ ਪਤਾ ਸੀ, ਉਹ ਪਤਾ ਤਾਂ ਰਾਤ ਹੀ ਲੱਗ ਗਿਆ ਸੀ ਮਾੜਾ ਮਾੜਾ, ਪਰ ਅੱਜ ਤੜਕੇ ਦੱਸਿਆ ਕਿ ਪੀਤੀ ਸੀ ਉਹਨਾਂ ਨੇ, ਵੱਡੇ ਸਰਦਾਰ ਨੇ ਦੱਸਿਆ।
ਅੱਛਾ ਅੱਛਾ ਅੱਛਾ। ਹੂੰ। ਅੱਛਾ ਅੱਛਾ।
ਉਹਨੂੰ ਮੈਂ ਪੁੱਛਿਆ ਵੀਰ ਵੀਰਪਾਲ ਨੂੰ ਤਾਂ ਪੁੱਛਿਆ ਨਹੀਂ, ਮੈਂ ਬਾਹਰ ਤਾਂ ਹੈ ਨਹੀਂ ਸੀ।
ਅੱਛਾ ਅੱਛਾ। ਹੂੰ
ਉਹਨੂੰ ਪੁੱਛਿਆ ਤੇ ਉਧਰ ਹਮਕੋ ਤੁਮਕੋ ਕਰਨ ਲੱਗ ਗਿਆ ਨਾ ਉਹ ਵੀਰਪਾਲ, ਮੈਂ ਕਿਹਾ ਉਹ ਕੁਝ ਗੜਬੜ ਹੈ।
ਹੂੰ ਹੂੰ।
ਫਿਰ ਮੈਂ ਵੱਡੇ ਸਰਦਾਰ ਨੂੰ ਪੁੱਛਿਆ, ਉਹ ਕਹਿੰਦਾ ਪੀਤੀ ਸੀ ਦਾਰੂ ਬਾਈ। ਮੈਂ ਕਿਹਾ ਕਿੱਥੇ ਲੱਭ ਗਿਆ ਉਹਨੂੰ।
ਕੱਲ ਉਹੀ ਬਸ ਯਾਰ ਆਉਂਦੇ ਹੋਏ ਨੇ, ਮੈਂ ਉੱਥੋਂ ਲੈ ਆਇਆ।
ਹਾਂ
ਮੈਂ ਚੱਲ ਸ਼ਾਮ ਜਿਹੇ ਨੂੰ ਲਾ ਲਾਂਗੇ ਖੇਤ, ਥੱਕ ਥੁੱਕ ਜਾਈਦਾ ਨਾ ਟਰੈਕਟਰ ਤੇ, ਤੈਨੂੰ ਪਤਾ ਪਾਸੇ ਦਾ ਭੰਨੀ ਜਾਂਦਾ।
ਹਾਂ,
ਮੈਂ ਚੱਲ ਥੋੜ੍ਹੀ ਜਿਹੀ ਲਾ ਲਾਂਗੇ। ਉਹ ਬਸ ਲਾਇਆ ਤਾਂ ਸੂ ਸੂਤ ਹੀ ਸੀ, ਬਸ ਉਹੀ ਕਲੇਸ਼ ਜਿਹੇ ਨੂੰ ਜਿਵੇਂ ਬਣਨਾ ਹੋਵੇ ਬਸ ਐਵੇਂ ਹੀ ਬਣ ਜਾਂਦਾ। ਤੇ ਉਹ ਮਗਰਲੀਆਂ ਨੂੰ ਲਾ ਦਈਏ ਅੱਗੇ ਅੰਕਲ, ਕਿ ਉਧਰੋਂ ਐ ਨੂੰ ਲਾਉਂਦੇ ਆਵਾਂਗੇ?
ਉਧਰ ਐ ਇਹਨੂੰ ਲਾਉਂਦਾ ਮੰਗੇ।
ਠੀਕ ਆ ਠੀਕ ਆ।
ਹਾਂ, ਆ ਕੰਗਾ ਤੜਕੇ ਮੈਂ ਦੁੱਧ ਪਾਉਣ ਗਿਆ ਸੀ ਤੇ ਲਾਬੇ ਕੇ ਮੰਦੀ ਕਹਿੰਦਾ, ਹਰੀ ਤੇਰੇ ਕੋਲੇ ਆਂਗਾ ਟੁੱਟੀ ਜੀ?
ਹੂੰ ਹੂੰ ਹੂੰ।
ਮੈਂ ਕਿਹਾ ਯਾਰ ਮੇਰੇ ਕੋਲੇ ਤਾਂ ਹੈਗਾ ਟੁੱਟੀ ਜੀ, ਨੇ ਇਹ ਨਹੀਂ ਪਤਾ ਕਿਹਦੀ, ਅਸੀਂ ਤਾਂ ਬੱਬੂ ਦੇ ਘਰੋਂ ਫੜ ਕੇ ਲਿਆਂਦਾ। ਕਹਿੰਦਾ ਮੇਰੀ ਆ ਯਾਰ, ਉਹ ਨਾ ਫੜਾ ਜੀ।
ਅੱਛਾ।
ਮੈਂ ਕਿਹਾ ਉਹ ਸੂਤ ਕਰਾ ਕੇ ਲਿਆਉਣਾ ਜੰਟ ਸਾਹਿਬ, ਉਹ ਕੰਮ ਦਾ ਨਿੱਕਾ ਜਿਹਾ ਦਸਤਾ ਹੈ, ਭੈਣ ਚੋਦ ਹੁੰਦਾ ਹੀ ਨਹੀਂ ਕੰਮ।
ਹਾਂ, ਇਹ ਅੱਧ ਵਿਚਾਲਾ ਜਾਂ ਨਾਂ ਦਾ।
ਹਾਂ, ਮੈਂ ਕਿਹਾ ਬਾਈ ਅਸੀਂ ਵੀ ਉਵੇਂ ਹੀ ਲੈ ਗਏ, ਸਾਡੇ ਕੋਈ ਕੰਮ ਨਹੀਂ ਹੋਇਆ, ਕੰਮ ਤਾਂ ਉਵੇਂ ਹੀ ਰੱਖੇ ਪਏ ਆ ਇੱਥੇ।
ਹੂੰ।
ਕਹਿੰਦਾ ਫੜਾ ਫੜਾਉਣਾ ਫੜਾਉਣਾ ਤਾਂ ਮੈਂ ਕਾਹਦੀ ਹੈ, ਮੈਨੂੰ ਨਹੀਂ ਟਾਈਮ ਪਾਈ ਇੱਧਰ ਆਉਣ ਲੱਗ ਲੱਗਿਆ। ਇਹ ਤਾਂ ਹੁਣ ਮੌਕੇ ਤੇ ਮੈਂ ਦੁੱਧ ਪਾਉਣ ਆਇਆ ਸੀ, ਚੱਲ ਮੇਰੇ ਹੁਣ ਮਗਰ ਬਹੁਤ ਕੰਮ ਹੈ।
ਹਾਂ। ਹੂੰ, ਹੁਣ ਤਾਂ ਸਫੈਦੇ ਅੱਗੇ ਨਾਲੋਂ ਤੁੜਕੇ ਅੰਕਲ ਮਾੜੇ ਜਿਹੇ ਹਨਾ, ਜੋ ਸੱਕ ਜਾ ਲੈਂਦਾ ਉਹ ਤਾਂ ਮੋਟੇ ਹੁੰਦੇ ਆ ਹਨਾ।
ਹਾਂ ਹਾਂ, ਸੱਕ ਲੈਂਦਾ ਮੋਟੇ ਹੁੰਦੇ ਤੇ ਹੁਣ ਮੋਟੇ ਹੀ ਹੋਣਾ ਚਾਰ ਪੰਜ ਮਹੀਨੇ, ਚਾਰ ਪੰਜ ਮਹੀਨੇ ਹੁਣ ਇਹ ਚੂਨਾ 'ਚ ਵੀ ਪਾਣੀ ਲੱਗਦਾ ਰਹੂਗਾ ਤੇ ਉੱਤੋਂ ਮੀਂਹ ਵੀ ਪਊਗਾ।
ਹੁਣ ਆਏ ਨਾ ਮੀਂਹ ਮੂੰਹ ਪੈ ਗਿਆ ਤਾਂ ਪਾਣੀ ਵੀ ਇਹਨਾਂ ਨੂੰ ਲੱਗ ਜੂ। ਹੂੰ। ਹਾਂ ਹਾਂ,
ਦਸ ਪੰਦਰਾਂ ਦਿਨਾਂ 'ਚ ਤਾਂ ਪੈ ਹੀ ਜਾਂਦਾ ਅੱਜ ਕੱਲ੍ਹ।
ਪੈ ਜਾਂਦਾ ਪੈ ਜਾਂਦਾ।
ਹਾਂ
ਹੁਣ ਦੱਸਿਆ ਫੇਰ ਸ਼ਾਇਦ ਕੱਲ ਨੂੰ ਹੀ ਆ ਜੇ, ਸਤਾਈ ਤਰੀਕ ਦਾ।
ਹਾਂ, ਆਜ ਨਾ ਮੈਂ ਤੈਨੂੰ ਦੱਸਦਾ, ਉਹਦੇ ਬੜਾ ਚੰਗਾ ਉਹਦੇ ਉਹ ਉੱਥੇ ਲੱਗ ਨਹੀਂ ਇੱਥੇ ਆ ਦੇ ਇੱਥੇ ਇੱਥੇ ਆ ਕੇ ਮੈਂ ਜਮਾ ਮੈਂ ਚੂਹੇ ਵਾਂਗੂ ਭੱਜ ਕੇ ਨਿਕਲਣਾ ਪਿਆ, ਇੰਨਾ ਤੱਤਾ ਹੋਇਆ ਸੀ ਮਿੱਟੀ।
ਹੂੰ। ਅੱਛਾ ਅੱਛਾ। ਹਾਂ, ਆ ਗਿਆ।
ਮੈਂ ਆਉਂਦੇ ਮੈਨੂੰ ਟੋਕ ਲਿਆ ਸੀ, ਉਹ ਸੀਗਾ ਸੋਢੀ ਨਰੰਗਾ ਤੇ ਖਨੀ ਕਿਹੜਾ ਸੀ ਬੈਠਾ ਉਹ।
ਅੱਛਾ। ਹੂੰ। ਹਾਂ, ਫੱਟੇ ਤੇ ਸੀ।
ਹਾਂ, ਆਉਂਦਾ ਸੀ ਤੇ ਉਹ ਕਹਿੰਦਾ ਯਾਰ ਹਰੀ ਬਹੁਤ ਗਰਮੀ ਹੈ, ਹੁਣ ਦੁਪਹਿਰੇ ਚੱਲ ਪਿਆ।
ਹੂੰ।
ਮੈਂ ਕਿਹਾ ਚੱਲ ਘੰਟਾ ਖੰਡ ਲਾ ਦੇਂਗੇ।
ਮੈਂ ਵੀ ਤੈਨੂੰ ਆਉਂਦੇ ਨੂੰ ਵੇਖਿਆ ਤੇ ਮੈਂ ਵੀ ਉਦੋਂ ਮਨ 'ਚ ਸੋਚਿਆ, ਮੈਂ ਕਿਹਾ ਅੰਕਲ ਦੁਪਹਿਰੇ ਦੁਪਹਿਰੇ ਚੱਲ ਪਿਆ, ਗਰਮੀ ਜ਼ਿਆਦੇ ਆ।
ਮੈਂ ਆਖਿਆ ਚੱਲ ਘੰਟਾ ਲਾ ਲੈਂਗੇ ਲਾ ਲੈਂਗੇ।
ਇੱਕ ਕੋਈ ਨਿੱਕਾ ਮੋਟਾ ਫੋਨ ਲੈਨੇ ਆ ਅੰਕਲ, ਉਹਦੇ 'ਚ ਤੈਨੂੰ ਸਿੰਮ ਪਵਾ ਕੇ ਦਿੰਦੇ ਆ, ਫਿਰ ਗੱਲਬਾਤ ਹੋ ਜਾਂਦੀ ਹੈ।
ਹਾਂ ਹਾਂ
ਚੱਕ ਤਾਂ ਲਿਆ ਹੀ ਕਰੇਗਾ ਫੋਨ?
ਹਾਂ ਹਾਂ, ਚੱਕ ਲੈਂਗੇ ਫੋਨ ਵੀ ਯਾਰ ਇੱਕ ਵਾਰੀ ਬਤਾਓ ਨਾ, ਆਪਾਂ ਨੂੰ ਕਿਹੜਾ ਸਾਰੇ ਕੁਝ ਦੇਖਣਾ ਆਉਂਦਾ।
ਹਾਂ, ਬਸ ਸੁਣਨਾ ਹੁੰਦਾ ਬਸ।
ਤੇ ਮੈਂ ਤਾਂ ਕਿਤੇ ਨਹੀਂ ਚਲਾਇਆ ਨਾ, ਤਾਂ ਤਾਂ ਮੈਨੂੰ ਮੈਂ ਕਹਿੰਦਾ ਕੀ ਪਤਾ ਤੇ ਭੈਣ ਜੋ ਅਨਪੜ੍ਹ ਬੰਦਾ ਲਈ ਫਿਰਦੇ ਵੱਡੇ ਵੱਡੇ ਮੋਬਾਈਲ।
ਹੂੰ। ਸਹੀ ਗੱਲ ਆ, ਉਹ ਤਾਂ ਇੱਕ ਬਟਨ ਨੱਪੇ ਤੋਂ ਬਾਅਦ ਸੁਣਿਆ ਜਾਂਦਾ ਹੋਰ ਉਹਦਾ ਇੱਕ।
ਹਾਂ, ਬੋਕਾ ਬੋਕਾ ਉਹਨੇ ਕਿਹੜਾ ਪੜਿਆ ਤੇ ਭੈਣ ਜੋ ਐਡਾ ਵੱਡਾ ਮੋਬਾਈਲ ਅੱਜ ਲੈ ਇੱਥੇ ਫੱਟੇ 'ਚ ਸੀ ਉਹ ਵੀ।
ਹਾਂ, ਟੱਚ ਲਈ ਫਿਰਦਾ ਉਹ।
ਹਾਂ, ਬਹੁਤ ਵੱਡਾ।
ਹੂੰ ਹੂੰ
ਤੇ ਐ ਸਾਰੇ ਕੁਝ ਨੈਟ ਨੂਟ ਵੀਡੀਓ ਵੀਡੀਓ। ਮੈਂ ਉਹਨੂੰ ਅੱਜ ਹੀ ਆਖਿਆ, ਮੈਂ ਕਿਹਾ ਯਾਰ ਮੈਨੂੰ ਤਾਂ ਨੈਟ ਨੂਟ ਦਾ ਕੋਈ ਗਾਣਾ ਗੁਣਾ ਕੋਈ ਮੈਂ ਸੁਣਦਾ ਨਹੀਂ, ਤੁਸੀਂ ਤਾਂ ਗਾਣਾ ਵੀ ਸੁਣ ਲੈਂਦੇ ਆ, ਮੈਨੂੰ ਗਾਣਾ ਗੁਣਾ ਤਾਂ ਇੰਨਾ ਸੌਖੀ ਨਹੀਂ।
ਹੂੰ। ਨਹੀਂ, ਆਪਾਂ ਲਿਆਵਾਂਗੇ ਫੋਨ ਨਾ।
ਤੇ ਮੈਂ ਤਾਂ ਸਿਰਫ ਫੋਨ ਜੇ ਹੋਇਆ ਨਾ, ਫੋਨ ਦਾ ਜ਼ਰੂਰੀ ਹੈ।
ਹੂੰ।
ਜੇ ਕਈ ਵਾਰੀ ਘਰ ਘਰੂ ਵੀ ਫੋਨ ਕਰਨਾ ਪਵੇ, ਕਈ ਵਾਰੀ ਖੇਤ ਸਰਦਾਰ ਤੋਂ ਕੋਈ ਲੋੜ ਪੈ ਗਿਆ।
ਹਾਂ, ਨਹੀਂ ਲਿਆਉਣੇ ਆ।
ਹਾਂ, ਤੇ ਉਹ ਕਰਕੇ ਕਹਿੰਦਾ ਨਹੀਂ ਨਹੀਂ ਠੀਕ ਹੈ ਉਹ ਤਾਂ।
ਹਾਂ, ਕਈ ਵਾਰੀ ਕੋਈ ਗੱਲਬਾਤ ਜਿਵੇਂ ਅੱਜ ਤੂੰ ਤੁਰਿਆ ਆਉਂਦਾ, ਮੈਂ ਉਦੋਂ ਫੋਨ ਹੀ ਕਰ ਦਿੰਦਾ ਤੈਨੂੰ ਵੀ ਅੰਕਲ ਨਾ ਜਾਈਂ ਭਾਈ, ਗਰਮੀ ਬਹੁਤ ਹੈ, ਹਨਾ।
ਤੇ ਹਾਂ, ਤੇ ਮੈਂ ਤਾਂ ਆਖਿਆ ਚੱਲ ਯਾਰ ਘੰਟਾ ਲਾ ਦੇਂਗੇ, ਐ ਇਸ ਤਰ੍ਹਾਂ ਨਹੀਂ ਤੇ ਕੰਮ ਨਹੀਂ ਹੁੰਦਾ, ਘੰਟਾ ਘੰਟਾ ਲਾ ਕੇ ਕੰਮ ਨਿਬੜ ਦੇਂਗੇ।
ਅੱਛਾ ਅੱਛਾ ਅੱਛਾ।
ਉਹ ਮੇਰਾ ਇਹ ਖਿਆਲ ਹੈ, ਜੇ ਨਿੱਤੀ ਆਖਾਂਗੇ ਗਰਮੀ ਹੈ ਨਹੀਂ ਜਾਏਂਗੇ, ਫਿਰ ਤਾਂ ਕੰਮ ਹੋਣਾ ਨਹੀਂ।
ਹਾਂ। ਹੂੰ, ਨਹੀਂ ਇਹ ਤਾਂ ਗੱਲ ਠੀਕ ਹੈ।
ਉਹ ਦਿਨ ਵੀ ਉਹ ਦਿਨ ਵੀ ਕਹਿੰਦਾ ਸੀ ਆਪਣਾ ਵੱਡੇ ਸਰਦਾਰ ਨੇ ਆ ਜਿਹੜਾ ਛੰਗਿਆ, ਬਾਈ ਗਰਮੀ ਬਹੁਤ ਹੈ।
ਹੂੰ। ਅੱਛਾ।
ਹਾਂ, ਤੇ ਹੁਣ ਜਾਣਾ ਖੇਤ। ਮੈਂ ਕਿਹਾ ਚਾਹਨੇ ਮੇਰਾ ਕਿਹੜਾ ਠੇਕਾ ਹੈ, ਜਿੰਨਾ ਕੁ ਚਿਰ ਤੱਕ ਮੈਂ ਕਰ ਸਕੂੰਗਾ ਉਹਨਾਂ ਚਿਰ ਤੱਕ ਕਰੂੰਗਾ ਤੇ ਆ ਜਾਊਂਗਾ।
ਹੂੰ। ਹਾਂ, ਠੀਕ ਹੈ ਗੱਲ।
ਤੇ ਚੰਗਾ ਫਿਰ ਆ ਕੇ ਚਾਹ ਪੀ, ਫਿਰ ਆ ਕੇ ਤੇ ਉਥੋਂ ਲੱਗਿਆ, ਉਹ ਉੱਥੇ ਤੱਕ ਗਿਆ ਤਾਂ ਇੱਥੇ ਆ- ਹਾਂ, ਆ ਇੱਥੇ ਮੇਰਾ ਐਨਕਾ ਹੀ ਟੁੱਟ ਗਿਆ ਉਹ ਤੇ ਗੁੱਟ 'ਚ ਤੱਲਾ ਵਾੜੇ ਸੀ, ਮੈਂ ਐ ਪੂਰਾ ਜ਼ੋਰ ਕੇ ਐ ਮਾਰਦਾ ਸੀ ਨਾ, ਭਾਵੇਂ ਤਾਂ ਧੜਕਣ ਨਾਲ ਨਾ ਟੁੱਟ ਕੇ ਡਿੱਗ ਪਿਆ।
ਹੂੰ। ਆਹ ਤਾਂ ਬਹੁਤ ਸੋਹਣਾ ਕੰਮ ਨਿਬੜ ਗਿਆ ਤਾਂ। ਅੱਛਾ। ਹਾਂ, ਸਹੀ ਹੈ। ਹੂੰ ਹੂੰ ਹੂੰ।
ਮੈਂ ਕਿਹਾ ਚੱਲ ਹੁਣ ਜੇਬ 'ਚ ਪਾ ਲਿਆ, ਜਾ ਕੇ ਚੋਲੇ 'ਚ ਰੱਖਤਾ। ਤੇ ਮੈਂ ਕਿਹਾ ਸਰਦਾਰ ਨੂੰ, ਕਹਿੰਦਾ ਯਾਰ ਇਹ ਲੋਟ ਹੋਊਗਾ ਕਿ ਨਹੀਂ?
ਅੱਛਾ। ਹੂੰ।
ਤੇ ਉਸ ਦਿਨ ਦਾ ਤੈਨੂੰ ਤੂੰ ਟੱਕਰੀ ਆ ਨਹੀਂ ਕੋਈ ਚੱਜ ਨਾਲ।
ਅੱਛਾ ਅੱਛਾ ਅੱਛਾ। ਨਹੀਂ, ਆਪਾਂ ਨਵੀਆਂ ਹੀ ਲੈ ਆਵਾਂਗੇ, ਇਹਦੇ ਵਰਗੀਆਂ ਹੀ ਲੈ ਆਈਏ ਹੋਰ।
ਹਾਂ, ਉਹਦੇ ਸੀ ਕਾਂਚ ਸੀਸਾ ਨਾ ਉਹ ਹੁੰਦਾ ਇੰਨਾ ਚਿੱਟਾ ਨਹੀਂ ਹੁੰਦਾ ਉਹ, ਹਲਕਾ ਹਾਂ, ਕਾਲਾ ਨਹੀਂ ਯਾਰ, ਉਹ ਹੀ ਰੰਗ ਦਾ ਹੁੰਦਾ ਜਿਹੜੇ ਜਿਹੜੇ ਆਹ ਜਿਹੜੇ ਟੋਪੀ ਵਾਲੇ ਰੰਗ, ਜਿਹੜੇ ਟੋਪੀ ਹੈ ਨਾ, ਇਹੋ ਜਿਹੀ ਰੰਗ ਮੈਂ ਦੇਖਿਆ।
ਹੂੰ। ਅੱਛਾ, ਹਲਕਾ ਜਿਹਾ ਹਲਕਾ ਜਿਹਾ ਕਾਲਾ ਹੋਵੇ। ਹਾਂ। ਅੱਛਾ, ਨੀਲਾ ਜਿਹਾ, ਨੀਲਾ ਜਿਹਾ। ਹਾਂ ਹਾਂ ਹਾਂ, ਉਹ ਲੈ ਆਵਾਂਗੇ।
ਹਾਂ, ਉਹ ਨਾ ਉਹ ਦਿਖਾਈ ਵੀ ਬਹੁਤ, ਹਾਂ ਧੁੱਪ ਵੀ ਨਹੀਂ ਲੱਗਦਾ ਤੇ ਦਿਖਾਈ ਵੀ ਬਹੁਤ ਚੰਗਾ ਦਿੰਦਾ।
ਉਹਦੇ ਨਾਲ ਧੁੱਪ ਵੀ ਨਹੀਂ ਜ਼ਿਆਦਾ ਲੱਗਦੀ ਫਿਰ। ਹੂੰ। ਉਹ ਲੈ ਆਵਾਂਗੇ।
ਹਾਂ, ਤੇ ਫਿਰ ਮੈਂ
ਹਜੇ ਇੱਕ ਦਿਨ ਆਪਾਂ ਉੱਥੇ ਵੀ ਜਾ ਕੇ ਆਉਣਾ ਯਾਰ, ਜੈਤੋ ਵੀ।
ਹਾਂ ਇੱਕ ਦਿਨ ਮੈਂ ਵਹੀ ਦਿਨ ਚੂਨਾ ਲਾਉਣ ਤੋਂ ਪਹਿਲਾਂ।
ਆਪਾਂ ਦੋ ਦੋ ਤਿੰਨ ਤਰੀਕ ਨੂੰ ਚੱਲੇ ਆਵਾਂਗੇ, ਪੰਜ ਛੇ ਨੂੰ ਆਪਣੇ ਬੰਦੇ ਆਉਣਗੇ, ਉਦੋਂ ਪਹਿਲਾਂ ਪਹਿਲਾਂ ਇੱਕ ਵਾਰੀ ਜਾ ਆਵਾਂਗੇ।
ਹਾਂ ਹਾਂ ਹਾਂ, ਠੀਕ ਹੈ ਠੀਕ।
ਠੀਕ ਹੈ।
ਤੇ ਮੈਂ ਕੱਲ ਨੀਚੇ ਦੇ ਘਰੇ ਵੀ ਗਿਆ ਸੀ ਹੱਥ ਨੇ, ਮੈਂ ਹੱਥ ਨੇ ਜਿਹੜੇ ਇੱਥੇ ਖੇਤ ਨਹੀਂ ਨਾ ਆਇਆ, ਮੈਨੂੰ ਟਾਈਮ ਬੜੇ ਲੱਗ ਗਿਆ ਇੱਥੇ।
ਹੂੰ। ਅੱਛਾ। ਨਹੀਂ, ਤੈਨੂੰ ਪੈਸੇ ਆਖਣ ਗਿਆ ਸੀ?
ਹਾਂ, ਤੇ ਮਿਲਿਆ ਨਹੀਂ ਭੈਣ ਚੋਦ ਕੋਈ।
ਕਿੱਧਰ ਗਏ ਸੀਗੇ?
ਉਹ ਆਂਦਾ ਮਾਂ ਨੂੰ ਪੁੱਛਾਂਗਾ ਨੀਟੇ ਕਹਿੰਦਾ ਨੀਟਾ ਤਾਂ
ਨੀਟਾ ਤਾਂ ਅੱਜ ਗਿਆ ਡਿਊਟੀ ਤੇ, ਤਾਂ ਕੱਲ ਤੱਕ ਘਰੇ ਹੀ ਹੋਣਾ, ਜਾਣ ਕੇ ਨਹੀਂ ਨਿਕਲਿਆ ਆਉਣਾ ਜਾਂਦਾ।
ਨਹੀਂ ਨਹੀਂ ਹੈ ਵੀ ਨਹੀਂ ਸੀ।
ਹੂੰ। ਅੱਛਾ।
ਹਾਂ, ਅੰਦਰ ਪਿਆ ਸੀ ਜਾ ਡਾਇਰੈਕਟ ਹੀ ਇੱਧਰ ਕੋਈ ਬੋਲਦਾ ਹੁੰਦਾ।
ਹੂੰ।
ਜੰਗੀ ਵੀ ਮਿਲਿਆ ਸੀ, ਜੰਗੀ ਨੂੰ ਵੀ।
ਅੱਛਾ।
ਕਿਵੇਂ ਹਰੀ? ਮੈਂ ਕਿਹਾ ਹੈ ਇਸ ਤਰ੍ਹਾਂ।
ਜੰਗੀ ਕੀ ਆਂਦਾ?
ਕਹਿੰਦਾ ਕਿ- ਕਿਵੇਂ ਆਇਆ? ਮੈਂ ਕਿਹਾ ਯਾਰ ਪੈਸੇ ਪੂਸੇ ਦੇਣਾ ਸੀ ਤੇ ਘਰ ਭੇਜਣਾ।
ਹੂੰ ਹੂੰ ਹੂੰ।
ਮੈਂ ਘਰ ਹੀ ਭੇਜਾਂਗੇ, ਜੇ ਕੋਈ ਤਾਂ ਕੰਮ ਹੀ ਕਰਾਂਗੇ ਤਾਂ ਹੀ ਆਇਆ।
ਹਾਂ, ਕੁਛ ਕੁਛ ਤਾਂ ਕਰਾਂਗੇ ਕਾ।
ਹੂੰ, ਕਿੰਨਾ ਪੈਸਾ ਹੈ? ਕਹਿੰਦਾ, ਮੈਂ ਕਿਹਾ ਚਾਲੀ ਰੁਪਇਆ ਕਮ ਉੱਨੀ ਹਜ਼ਾਰ ਹੈ।
ਹੂੰ।
ਤੇ ਕਹਿੰਦਾ ਹੋ ਯਾਰ ਪਰ ਤਾਂ ਬਹੁਤ ਹੈ। ਮੈਂ ਤਾਂ ਕਿਹਾ ਥੋੜੇ ਕਨੀ, ਮੈਂ ਕਿਹਾ ਥੋੜੇ ਕਨੀ ਨੂੰ ਤਾਂ ਮੈਂ ਪੁੱਛਦਾ ਹੀ ਨਹੀਂ ਸੀ।
<laughs>
ਹਾਂ।
ਇਹ ਕਿ ਨਹੀਂ ਤੂੰ ਗੱਲਾਂ ਕਰਦਾ।
ਗੱਲ ਸਹੀ ਹੈ।
ਹਾਂ ਹਾਂ ਤੇ ਫਿਰ ਉੱਥੇ ਬਹੁਤ ਚਿਰ ਤੱਕ ਜੰਗੀ ਕੋਲ ਮੈਂ ਗੱਲਾਂ ਕੀਤਾ। ਪੱਠੇ ਪੁੱਠੇ ਕਹਿੰਦਾ ਪੱਠੇ ਯਾਰ ਅੱਗੇ ਜੰਗੀ ਅਸੀਂ ਤੇਜੇ ਵਾਲਾ ਬਾਨ ਚ ਬੀਜਿਆ ਸੀ।
ਅੱਛਾ ਅੱਛਾ ਅੱਛਾ। ਹੂੰ।
ਕੁਛ ਤੇ ਪਹੀ ਦੇ ਨਾਲ ਨਾਲ ਤਾਂ ਕਹਿੰਦਾ ਜਵਾਰ ਹੈ, ਕੁਛ ਉਧਰ ਬਾਜਰਾ ਬੂਜਰਾ ਜਾ ਹੈਗਾ।
ਅੱਛਾ।
ਹਮ, ਜਿੰਨਾ ਚਰਿਆ ਜਾਊ ਚਰਿਆ ਜਾਊ। ਮੈਂ ਕਹਾ ਤਾਂ ਪਾਉਂਦਾ ਤੂੰ ਨਿੱਕੇ ਥੋੜੇ ਥੋੜੇ ਥੋੜਾ ਥੋੜਾ ਪਾਉਂਦਾ ਸੀ।
ਹੂੰ। ਅੱਛਾ।
ਮੈਂ ਕਹਾ ਤਾਂ ਭੈਣ ਜਦ ਦੂਰ ਕਿਲਾ ਕੇ ਪੱਠੇ ਤੋਂ ਇੰਨਾ ਇੰਨਾ ਪਾਉਂਦਾ, ਕਹਿੰਦਾ ਮੋਕ ਮਾਰਦੇ ਆ। ਮੈਂ ਕਿਹਾ ਲੈ ਭੈਣ ਦੇ ਨਾਲ ਜਵਾਰ ਬਾਜਰਾ ਦੇ ਮੋਕ ਮਾਰਦੇ ਆ।
ਨਾ ਦੱਸ।
ਕਹਿੰਦਾ ਉਹ- ਅਤੇ ਮੈਂ ਉਹਨੂੰ ਹਾਂ, ਮੈਂ ਕਿਹਾ ਇਹ ਗਾਂ ਜਿਹੜੀ ਹੈ ਨਾ, ਇਹ ਉਹ ਵੀ ਮ- ਇਉਂ ਵੀ ਮੋਕ ਮਾਰਦੇ ਆ ਅੱਗੇ ਵੀ ਉਹ ਗਾਂ ਹੈ ਨਾ, ਕਈ ਵਾਰੀ ਮੋਕ ਮਾਰ ਜਾਂਦੇ ਆ ਮਹੀਨੇ ਦੋ ਮਹੀਨੇ ਚ ਇੱਕ ਵਾਰੀ ਮੋਕ ਤਾਂ ਫਿਰ ਪਲਟ ਪਲਟ ਹੀ ਕਰੀ ਆਉਣਾ।
ਤੂੜੀ ਤਾੜੀ ਚ ਰਲਾ ਕੇ ਪਾਈ ਜਾਊਗਾ। ਹੂੰ। ਅੱਛਾ ਅੱਛਾ। ਹੂੰ।
ਫਿਰ ਦਵਾਈ ਦੂਈ ਦੇ ਦਿੰਦੇ ਨਾ, ਫਿਰ ਸਹੀ ਹੋ ਜਾਂਦਾ।
ਸਹੀ ਹੈ, ਸਹੀ ਹੈ। ਆਹ ਕੀ ਪਾਈ ਜਾਂਦਾ ਤੇਰਾ ਯਾਰ? ਹੈ ਅੰਕਲ?
ਹਾਂ।
ਉਹ ਹਵਾ ਚ ਹੀ ਉਡਾਈ ਜਾਂਦਾ ਸਾਰਾ ਕੁਝ, ਕੀ ਪਾਉਂਦਾ ਹੈ?
ਕੌਣ ਹੈ?
ਇਹ ਇੰਨਾ ਦਾ ਸ਼ੋਰ ਹੀ ਹੈ ਕਲਿਆਣ ਕਾ ਜਿੰਕ ਹੈ ਕਿ
ਜੈਂਕ ਜੈਂਕ ਹੀ ਲੱਗਦਾ ਮੈਨੂੰ ਤਾਂ।
ਹਨਾ?
ਹਾਂ।
ਤੇ ਉੱਡੀ ਤਾਂ ਹਵਾ ਚ ਹੀ ਜਾਂਦੀ ਸਾਰੀ ਲੈ।
ਜੈਂਕ ਹੀ ਹੈ।
ਹੂੰ। ਹਵਾ 'ਚ ਬਾਹਲੀ ਉੱਡੀ ਜਾਂ ਮਾੜਾ ਜਿਹਾ ਤੌਂਕਾ ਲਾ ਲੈਂਦਾ ਨਾ ਪਾਣੀ ਦਾ, ਫਿਰ ਸਹੀ ਪੈਣੀ ਸੀ ਹਨਾ।
ਹਾਂ। ਹਾਂ, ਜਾਂ ਮਿੱਟੀ
ਐ ਅੱਧੋਂ ਬਾਹਲੀ ਤਾਂ ਹਵਾ ਚ ਉੱਡ ਜਾਂਦੀ ਹੈ।